ਤੁਸੀਂ ਸੁਣ ਰਹੇ ਹੋ ਬਾਤਾਂ ਤੇ ਕਹਾਣੀਆਂ ਵਿੱਚ ਕਹਾਣੀ ਬੇਵਸੀ, ਜਿਸ ਦੇ ਲੇਖਕ ਹਨ ਬਲਜੀਤ ਫਰਵਾਲੀ। ਉਹ ਅੱਜ ਘਰ ਦੇ ਕੰਮਕਾਰ ਮੁਕਾ ਕੇ ਕੰਧ ਉੱਪਰ ਲੱਗੀ ਆਪਣੇ ਘਰ ਵਾਲੇ ਦੀ ਫੋਟੋ ਸਾਹਮਣੇ ਖੜ੍ਹੀ ਸੀ। ਅੱਜ ਉੱਦਾਂ ਦਾ ਹੀ ਦਿਨ ਸੀ, ਅੱਜ ਵੀ ਗਰਮੀ ਸੀ, ਅੱਜ ਵੀ ਹੁਮਸ ਸੀ। ਤਾਂ ਉਸਦੇ ਯਾਦ ਆਇਆ ਕਿ ਪਿਛਲੇ ਸਾਲ ਗਰਮੀ ਦੀ ਰੁੱਤ ਚੱਲ ਰਹੀ ਸੀ, ਕਦੇ-ਕਦੇ ਮੀਂਹ ਦੇ ਪੈਂਦੇ ਛਿੱਟਿਆਂ ਕਰਕੇ ਹੁਮਸ ਭਰੇ ਦਿਨ ਸੀ। ਬਾਥਰੂਮ ਵਿੱਚੋਂ ਨਹਾ ਕੇ ਨਿਕਲੋ ਤਾਂ ਫਿਰ ਤੋਂ ਝੱਟ ਪਸੀਨਾ ਆ ਜਾਂਦਾ ਸੀ। ਬੱਚੇ ਸਕੂਲ ਚਲੇ ਗਏ ਸਨ। ਭਾਵੇਂ ਮੈਲਬੌਰਨ ਵਿੱਚ ਘਰਾਂ ਨੂੰ ਠੰਡੇ ਗਰਮ ਰੱਖਣ ਲਈ ਹਰ ਜ਼ਰੂਰਤ ਦੀ ਵਸਤੂ ਮੌਜੂਦ ਸੀ, ਪਰ ਫਿਰ ਵੀ ਪਤਾ ਨਹੀਂ ਕਿਉਂ ਤੁਸੀਂ ਤੜਕੇ ਹੀ ਘਰ ਦੇ ਪਿਛਵਾੜੇ ਦਰੱਖਤਾਂ ਥੱਲੇ ਰੱਖੇ ਝੂਲੇ ਉੱਤੇ ਕਿਉਂ ਜਾ ਪਏ ਸੀ। ਉੱਦਾਂ ਤੁਸੀਂ ਉਮਰ ਵਿੱਚ ਭਾਵੇਂ ਮੇਰੇ ਤੋਂ 2 ਸਾਲ ਹੀ ਵੱਡੇ ਸੀਗੇ, ਪਰ ਇਸ ਨਾਮੁਰਾਦ ਬਿਮਾਰੀ, ਜਿਸ ਦਾ ਕਿ ਸਾਡੇ ਪਿੰਡਾਂ ਵਿੱਚ ਨਾਂ ਲੈਣ ਦੀ ਵੀ ਮਨਾਹੀ ਹੁੰਦੀ ਆ, ਕਰਕੇ 40 ਦੇ ਹੋ ਕੇ ਵੀ 60 ਦੇ ਲੱਗ ਰਹੇ ਸੀ। ਮੂੰਹ ਤੇ ਝੁਰੜੀਆਂ ਤੇ ਸਿਰ ਦੇ ਵਾਲ ਤਾਂ ਉਫ, ਮੈਂ ਇਹ ਦਿਨ ਵੀ ਦੇਖਣੇ ਸੀ। ਜਦੋਂ ਮੈਂ ਤੁਹਾਡੇ ਕੋਲ ਗਈ ਸੀ ਤਾਂ ਤੁਸੀਂ ਬੋਲੇ ਸੀ, ਤੈਨੂੰ ਪਤਾ ਆਪਾਂ ਇਹ ਝੂਲਾ ਕਿਉਂ ਖਰੀਦਿਆ ਸੀ? ਤਾਂ ਮੈਂ ਆਪਣੇ ਚਿਹਰੇ ਤੇ ਨਕਲੀ ਹਾਸਾ ਲਿਆ ਕੇ ਆਖਿਆ ਸੀ, ਹਾਂਜੀ ਮੈਨੂੰ ਸਭ ਪਤਾ, ਮੇਰੇ ਸਭ ਯਾਦ ਆ ਬਈ ਆਪਾਂ ਇਕੱਠੇ ਝੂਟਿਆ ਕਰਾਂਗੇ, ਨਾਲੇ ਜਦੋਂ ਵਿਹਲਾ ਸਮਾਂ ਹੋਇਆ ਕਰੂ ਤਾਂ ਸਵੇਰੇ ਸਵੇਰੇ ਚਾਹ ਨਾਲ ਪਰਾਂਠੇ ਖਾਇਆ ਕਰਾਂਗੇ। ਤਾਂ ਤੁਸੀਂ ਬਹੁਤ ਡੂੰਘੀ ਆਵਾਜ਼ ਵਿੱਚ ਕਿਸੇ ਫਕੀਰ ਦੇ ਬੋਲਾਂ ਵਾਂਗ ਹੀ ਬੋਲੇ ਸੀ, ਮੇਰੀ ਬਿਮਾਰੀ ਕਰਕੇ ਹੁਣ ਆਪਾਂ ਇਕੱਠੇ ਪਰਾਂਠੇ ਨਹੀਂ ਖਾ ਸਕਦੇ ਤੇ ਮੇਰੇ ਸਦਾ ਲਈ ਚਲੇ ਜਾਣ ਤੋਂ ਬਾਅਦ ਤੂੰ ਇਸ ਤੇ ਇਕੱਲੀ ਝੂਟ ਨਹੀਂ ਸਕਣਾ, ਇਹ ਤੈਨੂੰ ਸੱਪ ਬਣ ਕੇ ਡੰਗੂਗਾ। ਮੈਂ ਕੀ ਕਰਾਂ, ਮੇਰਾ ਕੋਈ ਵੱਸ ਨਹੀਂ ਚੱਲਦਾ, ਨਹੀਂ ਤਾਂ ਮੈਂ ਆਪਣੀ ਜਾਨ ਗਹਿਣੇ ਰੱਖ ਕੇ ਤੁਹਾਨੂੰ ਜਾਣ ਨਾ ਦੇਵਾਂ ਕਿਤੇ। ਪਰ ਡਾਢਾ ਚੰਦਰਾ ਵੀ ਕਿੱਥੇ ਸੁਣਦਾ ਆਪਣੀ। ਉਹ ਮਾੜਿਆਂ ਤੋਂ ਡਰਦਾ, ਚੰਗਿਆਂ ਨੂੰ ਡਰਾਉਂਦਾ। ਮੇਰੇ ਮੂੰਹੋਂ ਸਿਰਫ ਇੰਨਾ ਹੀ ਨਿਕਲਿਆ ਸੀ ਤੇ ਉਹ ਮੇਰੀ ਬੇਵਸੀ ਦੀ ਸਿਖਰ ਸੀ। ਸੱਚ ਜਾਣਿਓ, ਉਹ ਪਲ ਮੇਰੇ ਲਈ ਮੌਤ ਤੋਂ ਵੀ ਭਿਅੰਕਰ ਸਨ। ਤੁਸੀਂ ਮੇਰੀਆਂ ਗੱਲਾਂ ਸੁਣ ਰਹੇ ਸੀ, ਪਰ ਤੁਸੀਂ ਕਿਤੇ ਦੂਰ ਅਸਮਾਨ ਵੱਲ ਖਾਲੀ ਅੱਖਾਂ ਨਾਲ ਤੱਕ ਰਹੇ ਸੀ ਤੇ ਫਿਰ ਬੋਲੇ ਸੀ, ਮੇਰੇ ਜਾਣ ਤੋਂ ਬਾਅਦ ਝੂਲਾ ਤੂੰ ਰੱਖ ਲਈਂ ਤੇ ਆ ਇਸ ਉੱਪਰ ਵਾਲੀ ਛੱਤ ਮੇਰੇ ਨਾਲ ਹੀ ਤੋਰ ਦੇਵੀਂ। ਤਾਂ ਮੈਂ ਆਪਣੇ ਢਿੱਡ ਨੂੰ ਚੁੰਨੀ ਥੱਲੇ ਉਹਨਾਂ ਤੋਂ ਲੁਕੋ ਕੇ ਆਪਣੇ ਦੋਵੇਂ ਹੱਥਾਂ ਨਾਲ ਘੁੱਟ ਲਿਆ ਸੀ ਤੇ ਦੂਰ ਉੱਡੇ ਜਾ ਰਹੇ ਪੰਛੀਆਂ ਵੱਲ ਵੇਖਦੀ ਨੇ ਕਿਹਾ ਸੀ, ਮੈਂ ਝੂਲਾ ਕੀ ਕਰਨਾ, ਮੇਰੇ ਕਿਸ ਕੰਮ ਦਾ, ਰੂਹ ਤੋਂ ਬਿਨਾਂ ਪਿੰਜਰ ਕਿਸ ਕੰਮ ਦਾ। ਤਾਂ ਤੁਸੀਂ ਕਿਹਾ ਸੀ, ਜਦੋਂ ਝੂਲੇ ਦੀ ਛੱਤ ਸੁੱਟੇਂਗੀ ਤਾਂ ਸਮਝ ਲਈਂ ਮੈਂ ਤੈਨੂੰ ਮੇਰੇ ਨਾਲ ਕੀਤੇ ਹਰ ਵਾਅਦੇ, ਲਾਵਾਂ ਤੇ ਇਕਰਾਰਾਂ ਤੋਂ ਮੁਕਤ ਕਰ ਲਿਆ, ਪਰ ਇਹ ਝੂਲਾ ਮੇਰੀਆਂ ਜ਼ਿੰਦਗੀ ਦੀਆਂ ਨਿੱਘੀਆਂ ਯਾਦਾਂ ਹੀ ਸਮਝ ਰੱਖ ਲਈਂ।
ਪਰ ਜੇ ਕਦੇ ਮੇਰੇ ਤੋਂ ਬਾਅਦ ਇਹ ਤੇਰੀ ਜ਼ਿੰਦਗੀ ਦੀ ਰਾਹ ਵਿੱਚ ਰੋੜਾ ਬਣੇ ਤਾਂ। ਉਹਨਾਂ ਨੇ ਇਹ ਲਫ਼ਜ਼ ਆਪਣਾ ਅੱਧ ਵਿਚਕਾਰੋਂ ਹੀ ਤੋੜ ਲਿਆ ਸੀ ਜਾਂ ਛੱਡ ਦਿੱਤਾ ਸੀ। ਉਹਨਾਂ ਦੀ ਇੰਨੀ ਗੱਲ ਸੁਣ ਕੇ ਮੇਰੇ ਮੂੰਹੋਂ ਚੀਕ ਨਿਕਲਦੀ ਨਿਕਲਦੀ ਹੀ ਰੁਕੀ ਤੇ ਮੈਂ ਝਟਪਟ ਅੰਦਰ ਆ ਕੇ ਬਾਥਰੂਮ ਵਿੱਚ ਵੜ ਕੇ ਕਿੰਨਾ ਹੀ ਚਿਰ ਆਪਣੇ ਮੂੰਹ ਵਿੱਚ ਚੁੰਨੀ ਦੇ ਕੇ ਰੋਂਦੀ ਰਹੀ ਸੀ। ਮਤੇ ਤੁਸੀਂ ਮੇਰਾ ਰੋਣਾ ਹੀ ਨਾ ਸੁਣ ਲਵੋ। ਕੀ ਕਹੋਗੇ, ਕੀ ਸੋਚੋਗੇ ਵੀ ਆਪਣੇ ਆਪ ਨੂੰ ਨਹੀਂ ਸੰਭਾਲ ਸਕਦੀ, ਮੇਰੇ ਬੱਚਿਆਂ ਨੂੰ ਕਿਵੇਂ ਸੰਭਾਲੇਗੀ? ਫਿਰ ਮੈਨੂੰ ਪਤਾ ਹੀ ਨਹੀਂ ਲੱਗਿਆ ਮੈਂ ਕਿਹੜੀਆਂ ਸੋਚਾਂ ਵਿੱਚ ਡੁੱਬੀ ਹੋਈ ਨੇ। ਰਸੋਈ ਵਿੱਚ ਜਾ ਕੇ ਲੂਣ ਵਾਲੇ ਪਰਾਂਠੇ ਉੱਪਰ ਮੱਖਣ ਰੱਖ ਕੇ ਤੇ ਨਾਲ ਭਰਵੇਂ ਮਿੱਠੇ ਵਾਲੀ ਚਾਹ ਬਣਾ ਤੁਹਾਡੇ ਕੋਲ ਪਹੁੰਚ ਗਈ ਸੀ। ਮੈਨੂੰ ਪਤਾ ਤੁਹਾਨੂੰ ਕਾੜ੍ਹੀ ਹੋਈ ਬਾਹਲੇ ਮਿੱਠੇ ਵਾਲੀ ਚਾਹ ਤੇ ਨਾਲ ਨਾਲ ਗਰਮ ਗਰਮ ਪਰਾਂਠਿਆਂ ਉੱਪਰ ਲੱਪ ਸਾਰਾ ਪਿਘਲਿਆ ਮੱਖਣ ਤਾਂ ਜੰਨਤ ਵਰਗਾ ਲੱਗਦਾ। ਤੁਹਾਡਾ ਚਿਹਰਾ ਦੇਖਣ ਵਾਲਾ ਹੁੰਦਾ ਸੀ ਜਦੋਂ ਤੁਸੀਂ ਇਹ ਚੀਜ਼ ਖਾਂਦੇ ਸੀ। ਜਦੋਂ ਮੈਂ ਤੁਹਾਡੇ ਕੋਲ ਪਹੁੰਚੀ ਸੀ, ਇੱਕ ਵਾਰ ਤਾਂ ਤੁਸੀਂ ਵੀ ਮੇਰੇ ਵੱਲ ਸਵਾਲੀਆ ਨਜ਼ਰਾਂ ਨਾਲ ਦੇਖਿਆ ਸੀ ਤੇ ਮੈਂ ਵੀ ਤਰਬਕ ਗਈ ਸੀ। ਪਰ ਦੂਸਰੇ ਹੀ ਪਲ ਮੇਰੇ ਹੱਥੋਂ ਤੁਸੀਂ ਪਲੇਟ ਫੜ ਕੇ ਆਪਣੇ ਨਾਲ ਬੈਠਣ ਦਾ ਇਸ਼ਾਰਾ ਕੀਤਾ ਸੀ ਤੇ ਤੁਸੀਂ ਅਜੇ ਇੱਕ ਗਰਾਹੀ ਹੀ ਆਪਣੇ ਮੂੰਹ ਵਿੱਚ ਪਾਈ ਸੀ ਤੇ ਮੈਂ ਤੁਹਾਡੇ ਹੱਥੋਂ ਪਲੇਟ ਖੋਹ ਪਰੇ ਵਗਾਹ ਮਾਰੀ ਸੀ, ਕਿਆਰੀਆਂ 'ਚ ਵਗਾਹ ਮਾਰੀ ਸੀ। ਤੁਸੀਂ ਹੈਰਾਨ ਹੋ ਕੇ ਮੇਰੇ ਮੂੰਹ ਵੱਲ ਦੇਖਦੇ ਨੇ ਕਿਹਾ ਸੀ, ਇਹ ਕੀ ਕੀਤਾ, ਕੀ ਹੋਇਆ ਤੈਨੂੰ, ਤੂੰ ਠੀਕ ਤਾਂ ਹੈ? ਤਾਂ ਮੇਰੇ ਮੂੰਹੋਂ ਮਸਾਂ ਹੀ ਡਰਦੀ ਡਰਦੀ ਦੇ ਨਿਕਲਿਆ ਸੀ, ਮੈਨੂੰ ਤੁਸੀਂ ਆਪਣੇ ਨਾਮੁਰਾਦ ਬਿਮਾਰੀ ਦੇ ਕੀੜਿਆਂ ਨੂੰ ਦਾਣਾ ਪਾਉਂਦੇ ਦਿਖਾਈ ਦਿੱਤੇ ਸੀ। ਜੋ ਤੁਸੀਂ ਖਾਣ ਲੱਗੇ ਸੀ ਉਹਨਾਂ ਉੱਪਰ ਜ਼ਹਿਰੀਲੀਆਂ ਦਵਾਈਆਂ ਛਿੜਕੀਆਂ ਹੋਈਆਂ ਸਨ। ਮੈਂ ਕਿਤੇ ਸੁਣਿਆ ਸੀ ਬਈ ਜੇ ਇਹਨਾਂ ਬਿਮਾਰੀਆਂ ਤੋਂ ਬਚਣਾ ਤਾਂ ਸਿਰਫ ਆਰਗੈਨਿਕ ਜਾਂ ਬਿਨਾਂ ਸਪਰੇਅ ਖਾਦਾਂ ਵਾਲੀਆਂ ਚੀਜ਼ਾਂ ਹੀ ਖਾਓ। ਮੈਂ ਤਾਂ ਕਿਤੇ ਇਹ ਵੀ ਪੜ੍ਹਿਆ ਸੀ ਵੀ ਖੰਡ, ਲੂਣ, ਆਟਾ ਤੇ ਫੈਟ ਉਹਨਾਂ ਦੀ ਖੁਰਾਕ ਹੁੰਦੀ ਆ। ਤਾਂ ਤੁਸੀਂ ਮੇਰੇ ਦਿਲ ਵੱਲ ਦੇਖ ਕੇ ਇਸ਼ਾਰਾ ਕਰਕੇ ਕਿਹਾ ਸੀ, ਤੈਨੂੰ ਪਤਾ ਤੇਰੀ ਜ਼ਿੰਦਗੀ ਨੂੰ ਖਾਣ ਵਾਲੀ ਕੀੜਿਆਂ ਦੀ ਖੁਰਾਕ ਕਿਹੜੀ ਆ? ਆ ਜਿਹੜੇ ਦਿਨ ਰਾਤ ਤੇਰੇ ਦਿਲ ਨੂੰ ਖਾ ਰਹੇ ਨੇ, ਇਹਨਾਂ ਕੀੜਿਆਂ ਵੱਲ ਤਾਂ ਤੇਰਾ ਧਿਆਨ ਹੀ ਨਹੀਂ ਜਾਂਦਾ, ਪਰ ਤੂੰ ਮੰਨਦੀ ਕਿੱਥੇ ਆ? ਤਾਂ ਮੈਂ ਤੁਹਾਨੂੰ ਡਰਦੇ ਡਰਦੇ ਜਿਹੇ ਪੁੱਛਿਆ ਸੀ, ਕਿਹੜੀ ਖੁਰਾਕ ਦੀ ਗੱਲ ਕਰਦੇ ਹੋ? ਤਾਂ ਤੁਸੀਂ ਕਿਹਾ ਸੀਗਾ, ਡਰ, ਫਿਕਰ, ਤੜਫ, ਤੇਰੇ ਹੱਥੋਂ ਛੁੱਟਦਾ ਮੇਰਾ ਹੱਥ ਤੇ ਤੇਰੀ ਬੇਬਸੀ, ਇਹ ਕੀੜੇ। ਬਾਬੇ ਨਾਨਕ ਦੀ ਬਾਣੀ ਤਾਂ ਆਪਾਂ ਰੋਜ਼ ਸੁਣਦੇ ਹਾਂ, ਸਾਨੂੰ ਇਹ ਵੀ ਪਤਾ ਕਿ ਚਿੰਤਾ ਚਿਤਾ ਸਮਾਨ ਆ, ਪਰ ਮੰਨਦੀ ਕਿੱਥੇ ਆ ਤੂੰ? ਤੁਸੀਂ ਇੰਨਾ ਕਹੇ ਕਿਸੇ ਤੂਫਾਨ ਦੀ ਆਮਦ ਤੋਂ ਪਹਿਲਾਂ ਵਾਲੀ ਚੁੱਪ ਵਾਂਗਰਾਂ ਹੀ ਚੁੱਪ ਕਰ ਗਏ ਸੀ, ਬਿਲਕੁਲ ਸ਼ਾਂਤ ਹੋ ਗਏ ਸੀ। ਇੱਦਾਂ ਲੱਗ ਰਿਹਾ ਸੀ ਜਿਵੇਂ ਸਮੁੰਦਰ ਦੀ ਵੱਡੀ ਸਾਰੀ ਲਹਿਰ ਸਮੁੰਦਰ ਦੇ ਕਿਨਾਰੇ ਨੂੰ ਗਲੇ ਨਾਲ ਮਿਲ ਕੇ ਪਿੱਛੇ ਮੁੜ ਗਈ ਹੋਵੇ, ਬਹੁਤ ਦੂਰ ਮੁੜ ਗਈ ਹੋਵੇ।
ਮੈਂ ਦੂਜੀ ਵਾਰ ਚੀਕ ਨਿਕਲਣ ਤੋਂ ਡਰਦੀ ਮਾਰੀ ਅੰਦਰ ਆ ਗਈ ਸੀ। ਦੁਬਾਰਾ ਤੁਹਾਡੇ ਲਈ ਪਤਲੀ ਜਿਹੀ ਬਿਨਾਂ ਮਿੱਠੇ ਵਾਲੀ ਚਾਹ ਨਾਲ ਬੇਸਣ ਦਾ ਪੂੜਾ ਬਣਾ ਕੇ ਦਿੱਤਾ ਸੀ ਤੇ ਮੈਂ ਆਪ ਵੀ ਤਾਂ ਖਾਧਾ ਸੀ ਤੁਹਾਡੇ ਨਾਲ। ਤੇ ਤੁਸੀਂ ਖਾਂਦਿਆਂ ਨੇ ਹੀ ਕਿਹਾ ਸੀ, ਕੀੜੀਆਂ ਬਹੁਤ ਆ ਗਈਆਂ ਆਪਣੇ ਘਰ ਦੇ ਆਲੇ ਦੁਆਲੇ। ਤਾਂ ਮੈਂ ਬਾਅਦ ਵਿੱਚ ਘਰ ਦੇ ਆਲੇ ਦੁਆਲੇ ਕੀੜੀਆਂ ਮਾਰਨ ਵਾਲਾ ਪਾਊਡਰ ਭੁੱਕਿਆ ਸੀ। ਫਿਰ ਤੁਸੀਂ ਝੂਲੇ ਤੇ ਲੇਟੇ ਹੋਏ ਨੇ ਕਿਆਰੀ ਵਿੱਚ ਬੀਜੀਆਂ ਸਬਜ਼ੀਆਂ ਵੱਲ ਇਸ਼ਾਰਾ ਕਰਕੇ ਕਿਹਾ ਸੀ, ਲੱਗਦਾ ਇਹਨਾਂ ਨੂੰ ਵੀ ਸੁੰਡੀ ਪੈ ਗਈ, ਜਿਵੇਂ ਮੇਰੀ ਜ਼ਿੰਦਗੀ ਨੂੰ ਇਹ ਬਿਮਾਰੀ ਚੁੰਬੜੀ ਹੋਈ ਆ। ਤਾਂ ਮੈਂ ਝਟਪਟ ਉਹਨਾਂ ਉੱਪਰ ਵੀ ਸਪਰੇਅ ਕਰ ਦਿੱਤੀ ਸੀ। ਫਿਰ ਜਦੋਂ ਮੈਂ ਤੁਹਾਨੂੰ ਪਾਣੀ ਦੇ ਗਲਾਸ ਨਾਲ ਦਵਾਈ ਦੇਣ ਲਈ ਆ ਰਹੀ ਸੀ ਤਾਂ ਅਚਾਨਕ ਹੀ ਮੇਰੀ ਨਜ਼ਰ ਤੁਹਾਡੀ ਦਵਾਈ ਵਾਲੀ ਸ਼ੀਸ਼ੀ, ਕੀੜੀਆਂ ਮਾਰਨ ਵਾਲੇ ਪਾਊਡਰ ਦੇ ਡੱਬੇ ਤੇ ਸਬਜ਼ੀਆਂ ਦੀ ਸੁੰਡੀ ਤੋਂ ਸਪਰੇਅ ਵਾਲੇ ਡੱਬੇ ਦੇ ਸਟਿੱਕਰ ਤੇ ਪਈ ਸੀ। ਉਹ ਤਿੰਨੋਂ ਹੀ ਲੇਬਲ ਇੱਕੋ ਹੀ ਕੰਪਨੀ ਦੇ ਤੇ ਇੱਕੋ ਹੀ ਰੰਗ ਦੇ ਸੀ। ਸ਼ਾਇਦ ਮੈਂ ਕਿਤੇ ਸੁਣਿਆ ਸੀ ਕਿ ਇਸੇ ਕੰਪਨੀ ਨੂੰ ਹੀ ਅਮਰੀਕਾ ਵਿੱਚ ਕੈਂਸਰ ਫੈਲਾਉਣ ਕਰਕੇ ਭਾਰੀ ਭਰਕਮ ਜੁਰਮਾਨਾ ਵੀ ਲੱਗਿਆ ਸੀ। ਉਦੋਂ ਮੈਨੂੰ ਇੱਕਦਮ ਚੱਕਰ ਆ ਗਿਆ ਸੀ, ਕਿਉਂਕਿ ਤੁਹਾਨੂੰ ਮਰਨ ਤੋਂ ਬਚਾਉਣ ਲਈ ਦਵਾਈ, ਕੀੜਿਆਂ ਨੂੰ ਮਾਰਨ ਲਈ ਪਾਊਡਰ ਤੇ ਸਬਜ਼ੀਆਂ ਤੋਂ ਸੁੰਡੀ ਮਾਰਨ ਲਈ ਸਪਰੇਅ ਉੱਪਰ ਇੱਕੋ ਹੀ ਕੰਪਨੀ ਦਾ ਸਟਿੱਕਰ ਚਿਪਕਿਆ ਹੋਇਆ ਸੀ। ਪਰ ਤੁਸੀਂ ਤਾਂ ਇਸ ਗੱਲ ਤੋਂ ਅਣਜਾਣ ਸੀ, ਬੇਖਬਰ ਸੀ ਤੇ ਆਪਣੇ ਫੋਨ ਉੱਪਰ ਗਾਣਾ ਲਗਾ ਰੱਖਿਆ ਸੀ, ਆਪੇ ਰੋਗ ਲਾਉਣੇ ਆਪੇ ਦੇਣੀਆਂ ਦੁਆਵਾਂ, ਜਾ ਵੀ ਅਸਾਂ ਵੇਖ ਲਈਆਂ ਤੇਰੀਆਂ ਵਫਾਵਾਂ, ਅੱਲੇ ਅੱਲੇ ਜ਼ਖਮਾਂ ਤੇ ਹੱਥ ਨਹੀਂ ਧਰੀਦੇ, ਓਏ ਇੰਜ ਨਹੀਂ ਕਰੀਦੇ, ਓਏ ਇੰਜ ਨਹੀਂ ਕਰੀਦੇ। ਤੁਸੀਂ ਸ਼ਾਇਦ ਜਾਣੇ ਅਣਜਾਣੇ ਹੀ ਬੰਦੇ ਨੂੰ ਬੰਦੇ ਦਾ ਪੁੱਤ ਬਣ ਕੇ ਰਹਿਣ ਲਈ ਕਹਿ ਰਹੇ ਸੀ, ਪਰ ਮੈਨੂੰ ਲੱਗ ਰਿਹਾ ਸੀ ਜਿਵੇਂ ਖੁਦਾ ਖੁਦ ਤੁਹਾਡੀ ਜ਼ੁਬਾਨ ਤੇ ਬੈਠਾ ਹੋਵੇ। ਹੁਣ ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਕਿਸ ਨੂੰ ਮਾਰ ਕੇ ਕਿਸ ਨੂੰ ਬਚਾ ਰਹੀ ਹਾਂ। ਜਦੋਂ ਮੈਂ ਆਪਣੀਆਂ ਅੱਖਾਂ ਘੁੱਟ ਕੇ ਮੀਚੀਆਂ ਤਾਂ ਮੈਨੂੰ ਆਪਣੇ ਚਾਰੇ ਪਾਸੇ ਬੰਦਿਆਂ ਤੇ ਕੁਦਰਤ ਦੇ ਵਿਚਾਲੇ ਗਹਿ ਗੱਚ ਲੜਾਈ ਹੁੰਦੀ ਜਾਪ ਰਹੀ ਸੀ। ਇਸ ਲੜਾਈ ਵਿੱਚ ਕੁਦਰਤ ਵੀ ਇਨਸਾਨਾਂ ਅੱਗੇ ਉੱਦਾਂ ਹੀ ਬੇਬਸ ਤੇ ਲਾਚਾਰ ਨਜ਼ਰ ਆ ਰਹੀ ਸੀ, ਜਿਵੇਂ ਹੁਣ ਬੰਦੇ ਆਰਟੀਫਿਸ਼ੀਅਲ ਇੰਟੈਲੀਜੈਂਸੀ ਅੱਗੇ ਬੇਬਸ ਮਹਿਸੂਸ ਕਰ ਰਹੇ ਹਨ। ਸ਼ੁਕਰੀਆ।